ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਸਾਹਿਬ ਜੀ। ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਵਿੱਚ ਕਰਤਾ ਪੁਰਖ ਖਲੋਆ, ਵਾਲਾ ਵਿੰਗਾ ਹੋਵਾ, ਮੰਜਨ ਗੁਰਿਆਂ ਦਾ ਰਾਸੇ, ਜਪ ਹਰ ਹਰ ਕਿਲ ਵੇਖ ਨਾਸੇ। ਵਿੱਚ ਕਰਤਾ ਪੁਰਖ ਖਲੋਵਾ, ਵਾਲਾ ਵਿੰਗਾ ਹੋਵਾ, ਮੰਜਨ ਗੁਰਿਆਂ ਦਾ ਰਾਸੇ, ਜਪ ਹਰ ਹਰ ਕਿਲ ਵੇਖ ਨਾਸੇ। ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਾਵੇ ਸੋ ਕੁਲ ਤਰਾਵੇ, ਆਧਾਰੋ ਵਾਹ ਜੀ ਕਾ। ਰਹਾਉ। ਜੈ ਜੈਕਾਰ ਜਗ ਗਾਵਾ, ਮਨ ਚੰਦਲੇ ਫਲ ਪਾਵੈ, ਸਹੀ ਸਲਾਮਤ ਨਹਾਏ ਆਏ, ਆਪਣਾ ਪ੍ਰਭੂ ਧਿਆਏ। ਸੰਤ ਸਰੋਵਰ ਨਾਵੈ, ਸੋ ਜਨ ਪਰਮਗਤ ਪਾਵੈ, ਮਰੈ ਨ ਆਵੈ ਜਾਈ, ਹਰ ਹਰ ਨਾਮ ਧਿਆਈ। ਇਹ ਬ੍ਰਹਮ ਵਿਚਾਰ ਸੁਜਾਨੈ, ਦਿਸ ਦਿਆਲ ਹੋਏ ਭਗਵਾਨੈ। ਬਾਬਾ ਨਾਨਕ ਪ੍ਰਭ ਸਰਨਾਈ, ਸਭ ਚਿੰਤਾ ਗੰਤ ਮਟਾਈ। ਬਾਬਾ ਨਾਨਕ ਪ੍ਰਭ ਸਰਨਾਈ, ਸਭ ਚਿੰਤਾ ਗੰਤ ਮਟਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਈ ਗਈ ਕਰੇ ਜਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ, ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲਿਹੋ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲਿਹੋ ਬਚਾਈ। ਰਾਗ ਸੋਰਠ ਪਾਤਸ਼ਾਹੀ ਦਸਵੀਂ। ਪ੍ਰਭ ਜੂ ਤੋ ਕਹਿ ਲਾਜ ਹਮਾਰੀ। ਨੀਲਕੰਠ ਨਰ ਹਰ ਨਾਰਾਇਣ, ਨੀਲ ਬਸਨ ਬਨਵਾਰੀ। ਪ੍ਰਭ ਜੂ ਤੋ ਕਹਿ ਲਾਜ ਹਮਾਰੀ। ਨੀਲਕੰਠ ਨਰ ਹਰ ਨਾਰਾਇਣ, ਨੀਲ ਬਸਨ ਬਨਵਾਰੀ। ਰਹਾਉ। ਪਰਮ ਪੁਰਖ ਪਰਮੇਸ਼ਰ ਸੁਆਮੀ, ਪਾਵਨ ਪੌਨ ਆਹਾਰੀ। ਮਾਧਵ ਮਹਾਜੋਤ ਮਧ ਮਰਦਨ, ਮਾਨ ਮੁਕੰਦ ਮੁਰਾਰੀ। ਨਿਰਵਿਕਾਰ ਨਿਰਜੁਰ ਨਿੰਦਰਾ ਬਿਨ, ਨਿਰਭਿਖ ਨਰਕ ਨਿਵਾਰੀ। ਕਿਰਪਾ ਸਿੰਧ ਕਾਲ ਤ੍ਰੈ ਦਰਸੀ, ਕੁਕ੍ਰਿਤ ਪ੍ਰਨਾਸਨਕਾਰੀ।
ਧਨ ਰਪਾਨ ਧ੍ਰਿਤ ਮਾਨ ਧਰਾ ਧਰ, ਅਨ ਵਿਕਾਰ ਅਸ ਧਾਰੀ। ਹਉ ਮਤ ਮੰਦ ਚਰਨ ਸਰਨਾਗਤ, ਕਰ ਗਹਿ ਲੇਹੁ ਉਬਾਰੀ। ਹਉ ਮਤ ਮੰਦ ਚਰਨ ਸਰਨਾਗਤ, ਕਰ ਗਹਿ ਲੇਹੁ ਉਬਾਰੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।
ਗਾਈ ਗਈ ਕਰੇ ਜਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ ਜੀਓ। ਬਿਸ਼ਨ ਪਦ ਸੁਰਮਾਨੰਦ ਬਾਲੀ ਬੈਸ ਜੋਵਨ ਤਾਤੀ ਪ੍ਰੇਮ ਧਾਰੇ, ਮਕਰੰਦ ਲੋਰੀ ਤਹਾਂ ਆਨ ਫਾਸੈ। ਪਦਮ ਵਾਸ ਕੰਜੰ ਮਾਲ ਭ੍ਰਮ ਗੁੰਜੈ, ਚੰਦਨ ਜਾਨ ਜ਼ੁਲਫੈ ਨਾਗਨ ਸਿਆਹ ਡਾਸੈ। ਜ਼ਾਲਮ ਜੋਰ ਜਮਾਲ ਮਹਿਬੂਬ ਤੇਰਾ, ਟੂਲੇ ਕੰਜ ਲਾਲੀ ਦਿਰਗ ਅੰਜ ਜਾਸੈ। ਪੀਐ ਫੂਲ ਸ਼ਰਾਬ ਸਹਾਬ ਰਾਗੈ, ਆਖੈ ਨੀਂਦ ਨੀਂਦ ਪੇਟ ਆਂਸੈ। ਚੇਟਕ ਮੰਤਰ ਵਸ ਕਰਨ ਗੁਲ ਬਦਨ ਆਨੀ, ਲੀਏ ਮੋਹਿ ਰਨ ਸੂਰ ਜਿਸ ਓਰ ਪੈਸੈ। ਗੁੰਦੀ ਮਾਂਗ ਚੰਪਾ ਕਲੀ ਵੇਸੁਰ, ਮੂੰਗਾ ਰਾਏ ਵੇਲ ਚੰਬੇਲੀ ਗੁਲਾਬ ਵੈਸੇ। ਨਾਰ ਨਾਰਗਿਸ ਨੈਣ ਗੁਲਜ਼ਾਰ ਮਹਿ ਬਦਨ ਲੰਗਰ, ਕਟੰ ਸ਼ੀਨ ਅਪੀਨ ਮਿਰਗਰਾਜ ਜੈਸੇ। ਬਾਸੇ ਚੀਰ ਖਾਸੇ ਗੋਰੀ ਅੰਗ ਸੋਹੇ, ਅੰਗਿਆ ਝੀਨ ਤਨਾਉ ਮਕਤੂਲ ਲੈਸੇ। ਚਾਂਸੇ ਚੀਰ ਖਾਸੇ ਗੋਰੀ ਅੰਗ ਸੋਹੇ, ਅੰਗਿਆ ਝੀਨ ਚਨਾਉ ਮਕਤੂਲ ਲੈਸੇ। ਵਾਹਿਗੁਰੂ ਜੀ ਕਾ ਖਾਲਸਾ।
ਗਾਈ ਗਈ ਕਰੇ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।